ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਬਹੁਤ ਤਕੜੀ ਚੀਜ਼ ਲੈ ਆਏ ਆ ਮਿੱਤਰੋ। ਜਿਹੜੀ ਚੀਜ਼ ਬਾਹਰਲੇ ਦੇਸ਼ਾਂ ਤੋਂ ਇੱਥੇ ਆਉਂਦੀ ਆ ਨਾ, ਭੇਜਦੇ ਆ, ਦੁਕਾਨਾਂ ਤੇ ਪਈ ਹੁੰਦੀ ਆ, ਆਮ ਹੀ ਤੁਸੀਂ ਦੇਖਦੇ ਆ ਫੀਡਾਂ, ਤੇ ਉਹ ਮਿੱਤਰੋ ਪਿੰਡਾਂ ਦੇ ਮੁੰਡੇ ਵੀ ਬਣਾਉਣ ਲੱਗ ਗਏ ਹੁਣ। ਇੱਕੋ ਹੀ ਮੁੰਡਾ ਮਿੱਤਰੋ ਪੰਜਾਬ ਦੇ ਵਿੱਚ ਜਿਹੜਾ ਇੱਥੇ ਤਿਆਰ ਕਰਦਾ ਵਾ ਫੀਡ, ਬਹੁਤ ਤਕੜੀ ਫੀਡ ਤਿਆਰ ਕਰਦਾ ਮਿੱਤਰੋ। ਆਜੋ ਬਾਈ ਨੂੰ ਮਿਲਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਆ ਸਿਹਤਾਂ ਜੀ?
ਹਾਂਜੀ, ਕਿਰਪਾ ਵੀਰੇ। ਬਾਈ raji ਦੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਵੀਰੇ ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਵੀਰੇ ਆਪਾਂ ਗੱਲ ਕਰੀ ਵੀ ਪਿੰਡਾਂ ਦੇ ਵਿੱਚੋਂ ਉੱਠ ਕੇ ਹਨਾ ਆਪਾਂ ਇਹ ਨਵਾਂ ਇੱਕ ਬਿਜ਼ਨਸ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ।
ਹਾਂਜੀ ਹਾਂਜੀ
ਆਪਾਂ ਮੈਂ ਕਹਿਣਾ ਵੀਰੇ ਵੀ ਚਲ ਆਪਾਂ ਆਪ ਤਾਂ ਜ਼ਰੂਰ ਪੇਂਡੂ ਆ, ਬਟ ਆਪਣਾ ਪ੍ਰੋਡਕਟ ਪੇਂਡੂ ਨਹੀਂ।
ਹਾਂਜੀ, ਠੀਕ ਹੈ ਜੀ।
ਜਿਵੇਂ ਤੁਸੀਂ ਗੱਲ ਕੀਤੀ ਆ ਵੀ ਬਾਹਰੋਂ ਫੋਰਨ ਕੰਟਰੀਆਂ ਤੋਂ ਚੱਲ ਕੇ ਫੂਡ ਆਉਂਦਾ, ਇੰਪੋਰਟ ਕਰਾਉਂਦੀਆਂ ਵੱਡੀਆਂ ਕੰਪਨੀਆਂ, ਇੱਥੇ ਵੇਚਦੀਆਂ ਨੇ।
ਹਾਂਜੀ ਹਾਂਜੀ,
ਆਪਣਾ ਫੂਡ ਵੀਰੇ ਉਹਨਾਂ ਤੋਂ ਰੱਤੀ ਉੱਤੇ ਹੀ ਹੋਊਗਾ, ਥੱਲੇ ਨਹੀਂ।
ਠੀਕ ਹੈ ਜੀ।
ਕੁਆਲਿਟੀ ਵਾਈਜ਼ ਆਪਾਂ ਜਿਹੜੀ ਇੰਨੀ ਕੁ ਇਹਦੀ ਸ਼ੋਰਿਟੀ ਲੈਂਦੇ ਆ। ਇਹਦੇ 'ਚ ਫਰਕ ਕੀ ਹੈ ਵੀਰੇ?
ਠੀਕ ਹੈ ਜੀ।
ਦੇਖੋ, ਜਿਹੜੀ ਫਾਰਮੂਲੇਸ਼ਨ ਆ ਉਹ ਆਪਣੀ ਇੰਪੋਰਟਡ ਆ, ਇਟਲੀ ਤੋਂ ਇੰਪੋਰਟ ਕਰਾਈ ਵੀ, ਆਪਣਾ ਸਪੈਸ਼ਲ ਇਹਦੇ ਉੱਤੇ ਲਿਖਿਆ ਹੋਇਆ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਆਪਣੀ ਇਹਦੇ ਨਾਲ ਵੀਰੇ ਜਿਹੜਾ ਪਲੱਸ ਕੀਤਾ ਹੋਇਆ, ਜਿਵੇਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਨਾ, ਬੀਟ ਵੈਦਰ ਇਹਦਾ ਨਾਮ ਹੀ ਆਪਾਂ ਤੋਂ ਝਲਕਦਾ ਵੀ ਜਿਹੜੀ ਇਹ ਫੀਡ your pet season ਦੇ ਵੀ ਆਪਦੇ ਜਿਹੜੇ ਡੌਗ ਨੂੰ ਆ, ਮੇਰੀ ਇੱਕ ਰਿਕੁਐਸਟ ਆ ਬਸ ਇਹ, ਜਾਣੀ ਕਿ ਆਹ ਜਿਹੜੀ ਟੈਗ ਲਾਈਨ ਆ, ਇਹ ਮੇਰੀ ਡੌਗ ਰੱਖਣ ਵਾਲਿਆਂ ਨੂੰ ਇੱਕ ਰਿਕੁਐਸਟ ਆ ਵੀ ਜਿਹੜੀ ਵੀ ਪਲੀਜ਼ ਤੁਸੀਂ ਆਪਦੇ ਜਿਹੜੇ ਡੌਗ ਨੂੰ ਆ ਉਹ ਸੀਜ਼ਨ ਦੇ ਅਕੋਰਡਿੰਗ ਫੂਡ ਦਿਓ।
ਠੀਕ ਹੈ। ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ।
ਪਰ ਉਹ ਵੀ ਵਿਚਾਰੇ ਕਰਨ ਕਿ ਬਈ ਸੀਜ਼ਨ ਦੇ ਅਕੋਰਡਿੰਗ ਵਾਲਾ ਫੂਡ ਕੋਈ ਆਉਂਦਾ ਹੀ ਨਹੀਂ ਸੀਗਾ ਅੱਜ ਤੋਂ ਪਹਿਲਾਂ।
ਸਹੀ ਹੈ ਜੀ।
ਪਰ ਹਾਂਜੀ
ਜਿਵੇਂ ਆਪਾਂ 5 ਕੁ ਮਹੀਨੇ 4 ਮਹੀਨੇ ਪਹਿਲਾਂ ਮਿਲੇ ਆ, ਉਦੋਂ ਮੈਂ ਤੁਹਾਨੂੰ ਆਖਿਆ ਸੀਗਾ ਵੀ ਕੋਈ ਫੀਡ ਹੈਗੀ ਆ, ਤੁਸੀਂ ਆਖਿਆ ਵੀ ਆਪਾਂ ਆਹ ਤਿਆਰ ਕੀਤੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ
ਤੇ ਉਦੋਂ ਮਿੱਤਰੋ ਮੈਂ ਨਾ ਪੱਗ ਕੁੱਤੀ ਨੂੰ ਲਿਜਾ ਕੇ ਪਾਈ ਸੀਗੀ ਤੇ ਜੀਭ ਐਡੀ ਕੱਢੀ ਰੱਖਦੀ ਸੀਗੀ, ਤੇ ਹੁਣ ਸ਼ਾਂਤ ਸ਼ਾਂਤ ਰਹਿੰਦੀ ਆ ਮਿੱਤਰੋ। ਤੇ ਬਾਕੀ ਆਜੋ ਬਾਈ ਤੋਂ ਹੀ ਪੁੱਛਦੇ ਆ।
ਹਾਂਜੀ ਹਾਂ ਬਿਲਕੁਲ ਵੀਰੇ, ਉਹ ਨਾ ਉਦੋਂ ਤੱਕ ਕੋਈ ਉਹਨਾਂ ਕੋਲੇ ਆਪਸ਼ਨ ਹੀ ਨਹੀਂ ਸੀ। ਪਰ ਜਿਹੜਾ ਹੁਣ ਆਪਣਾ ਇਹ ਬੀਟ ਵੈਦਰ ਦਾ ਫੂਡ ਹੈ, ਸਮਰ ਸੀਰੀਜ਼ ਵੀਰੇ ਵਰਲਡ ਦਾ ਪਹਿਲਾ ਤੇ ਹਲੇ ਤੱਕ ਇੱਕੋ ਹੀ ਆਪਸ਼ਨ ਆ ਜਿਹੜਾ ਸਰਦੀਆਂ ਦੇ ਵਿੱਚ ਅਲੱਗ ਤੇ ਗਰਮੀਆਂ ਦੇ ਵਿੱਚ ਅਲੱਗ ਫੀਡ ਬਣਾਉਂਦਾ ਵਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦੇ 'ਚ ਜਿਹੜੀ ਆਪਾਂ ਇਹਨੂੰ ਹੋਰ ਤਾਕਤਵਰ ਕਰਨ ਲਈ ਤੇ ਠੰਡਾ ਕਰਨ ਲਈ ਜਿਹੜੀ ਆਪਾਂ ਇਹਦੇ 'ਚ ਫਾਰਮੂਲੇਸ਼ਨ ਯੂਜ਼ ਕੀਤੀ ਆ ਵੀਰੇ, ਉਹ ਆਪਣੀਆਂ ਦੇਸੀ ਹਰਬਸ ਆਪਾਂ ਆਉਂਦੀਆਂ ਜਿਹੜੀਆਂ ਜੜੀ ਬੂਟੀਆਂ ਆਪਾਂ ਕਹਿ ਦਿੰਦੇ ਆ, ਉਹਦੇ 'ਚ 32 ਤਰ੍ਹਾਂ ਦੀਆਂ ਜੜੀ ਬੂਟੀਆਂ ਦੀ ਫਾਰਮੂਲੇਸ਼ਨ ਕਰਕੇ ਪਾਈ ਆ।
ਹਾਂਜੀ, ਠੀਕ ਹੈ ਜੀ।
ਉਹ ਵੀ ਜਿਨ੍ਹਾਂ ਨੇ ਫਾਰਮੂਲੇਸ਼ਨ ਕੀਤੀ ਆ ਪ੍ਰੋਪਰ ਆਯੂਸ਼ ਤੋਂ ਸਰਟੀਫਾਈਡ ਨੇ, ਆਯੂਸ਼ ਆਪਣੀ ਮਿਨਿਸਟਰੀ ਆਯੁਰਵੈਦਿਕ ਦੀ, ਉਹਨਾਂ ਦੀ ਫਾਰਮੂਲੇਸ਼ਨ ਹਰਬਸ ਦੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਬਣਾਉਣ ਵਾਲਾ ਇਹਦਾ ਸਿਸਟਮ ਆ ਵੀਰੇ, ਆਪਾਂ ਇਹਦਾ ਰਾਅ ਮਟੀਰੀਅਲ ਕੱਲਾ A to Z ਸਾਰਾ ਆਪਾਂ ਆਪ ਪਰਚੇਜ਼ ਕਰਦੇ ਆ, ਆਪ ਇਹਦੀ ਕੰਪੋਜੀਸ਼ਨ ਬਣਾਉਂਦੇ ਆ ਵੀ ਜਿਹੜੀ ਆਪਾਂ ਨੂੰ ਕੰਪੋਜੀਸ਼ਨ ਜਾਣੀ ਕਿ ਇਟਲੀ ਤੋਂ ਬਣ ਕੇ ਆਈ ਵੀ ਆ, ਉਹ ਆਪਾਂ ਆਪ ਕੋਲੇ ਖੜ ਕੇ, ਮਸ਼ੀਨਰੀ ਆਪਾਂ ਕਿਸੇ ਦੀ ਯੂਜ਼ ਕਰਦੇ ਆ ਫਿਲਹਾਲ ਰੈਂਟ ਤੇ, ਕਿਉਂਕਿ ਪਲਾਂਟ ਥੋੜੇ ਮਹਿੰਗੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਭਰਾ ਸਪੋਰਟ ਕਰਨਗੇ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਲਾਂਟ ਵੀ ਆਪਦਾ ਜ਼ਰੂਰ ਲਾਵਾਂਗੇ ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਜਿਹੜੀ ਇਹਦੀ ਕੁਆਲਿਟੀ ਦੀ ਆ ਵੀਰੇ, ਉਹ 110% ਮੇਰੀ ਗਾਰੰਟੀ ਆ ਵੀ ਜਾਣੀ ਬੇਫਿਕਰ ਹੋ ਕੇ ਜਦੋਂ ਮਰਜ਼ੀ ਤੁਸੀਂ ਪਾ ਸਕਦੇ ਹੋ।
ਹਾਂਜੀ, ਸਹੀ ਹੈ ਜੀ।
ਹਾਂਜੀ ਹਾਂਜੀ
ਤੁਸੀਂ ਤਾਂ ਗਾਰੰਟੀ ਬਾਅਦ ਚ ਦਓਗੇ, ਅਸੀਂ ਗਾਰੰਟੀ ਪਹਿਲਾਂ ਦਿੰਨੇ ਆ ਮਿੱਤਰੋ।
ਹਾਂਜੀ
ਮੈਂ ਆਪਦੇ ਘਰੇ ਵਰਤੀ ਆ ਪੱਗ ਕੁੱਤੀ ਤੇ, ਠੀਕ ਹੈ ਜੀ। ਤੇ ਬਹੁਤ ਤਕੜੀ ਫੀਡ ਆ ਮਿੱਤਰੋ ਇਹ, ਤੇ ਬਾਈ ਦੇ ਹੱਥਾਂ ਵਿੱਚੋਂ ਦੀ ਸਮਾਨ ਜਾਂਦਾ ਸਾਰਾ, ਜਿਹੜੀ ਵੀ ਚੀਜ਼ ਪੈਂਦੀ ਆ ਇਹਦੇ ਵਿੱਚ।
ਹਾਂਜੀ
ਐ ਨੀਗਾ ਬਈ ਪਾਸੇ ਹੀ ਬਣਨਾ ਵਾ, ਜਿਵੇਂ ਹੋਰ ਫੀਡਾਂ ਬਣਾਉਂਦੀਆਂ ਵਾ, ਮੰਨ ਲਓ ਵੀ ਪਾਸੇ ਹੀ ਬਣਨਾ, ਆਪਾਂ ਨੂੰ ਕੁਛ ਨਹੀਂ ਪਤਾ। ਤੇ ਬਾਈ ਦੇ ਜਾਨਵਰ ਵੀ ਰੱਖੇ ਹੋਏ ਆ, 15-16 ਜਾਨਵਰ ਰੱਖੇ ਆ, ਉਹਨਾਂ ਤੇ ਵੀ ਵਰਤਦਾ ਵਾ ਬਾਈ।
ਇਹ ਨਾ raji ਵੀਰੇ ਆਪਣੇ ਹੱਥਾਂ 'ਚ ਤਾਂ ਹੁਣ ਆ ਗਈ, ਚਲੋ ਇਹ ਆਪਾਂ ਜਿਹੜਾ ਇੱਕ ਪ੍ਰੋਡਕਟ ਆਪਾਂ ਸੇਲ ਲਈ ਲਾ ਲਿਆ, ਇਹ ਤਾਂ ਹੁਣ ਆ ਗਿਆ।
ਹਾਂਜੀ। ਹਾਂਜੀ।
ਬੈਕ ਐਂਡ ਤੇ ਤਾਂ ਵੀਰੇ ਸਾਨੂੰ 3 ਸਾਲ ਹੋ ਗਏ ਇਹਦੇ ਤੇ ਲੱਗਿਆ ਨੂੰ, ਤੇ 2 ਸਾਲ ਤਾਂ ਮੈਂ ਆਪ ਜਿਹੜੀ ਮੇਰੇ ਜਾਣੀ ਉਹ ਆਪਾਂ ਚੱਲ ਇਹਦੇ 'ਚ ਉਹ ਨਹੀਂ ਕੋਈ ਗੱਲ, 2 ਸਾਲ ਤਾਂ ਜਿਹੜੇ ਸਾਡੇ ਆਏ ਫੇਲ ਹੀ ਹੁੰਦੇ ਰਹੇ ਆ ਜਿਹੜੀਆਂ ਕੰਪੋਜੀਸ਼ਨਾਂ ਸੀਗੀਆਂ, ਕਿਉਂਕਿ ਕਈ ਵਾਰੀ ਇਹਦੇ 'ਚ ਕੋਈ ਹਰਬ ਨਹੀਂ ਸੀ ਠੀਕ ਆਉਂਦੀ, ਕਦੇ ਕੋਈ ਵੱਧ ਜਾਂਦੀ ਸੀ, ਕਦੇ ਕੋਈ ਘੱਟ ਜਾਂਦੀ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਉਹ ਸਾਨੂੰ ਪ੍ਰੋਪਰ ਕੰਪੋਜੀਸ਼ਨਾਂ ਜਿਹੜੀਆਂ ਸਾਨੂੰ ਪਸੰਦ ਨਹੀਂ ਸੀ ਆਉਂਦੀਆਂ। 3 ਸਾਲ ਤੋਂ ਜਾਣੀ ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ।
ਠੀਕ ਹੈ ਜੀ।
ਹੁਣ ਮੈਂ ਪਿਛਲੇ ਸਾਲ ਆਪਦੇ ਡੌਗਸ ਨੂੰ ਪਾਈ, ਆਪਾਂ ਸੇਲ ਲਈ ਨਹੀਂ ਲਾਂਚ ਕੀਤਾ, ਆਪਦੇ ਡੌਗ ਨੂੰ ਪਾਇਆ, ਸਾਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ।
ਠੀਕ ਹੈ ਜੀ।
ਫਿਰ ਆਪਾਂ ਪਿਛਲੀਆਂ ਸਰਦੀਆਂ ਦੇ ਵਿੱਚ ਆਪਣਾ ਵਿੰਟਰ ਵਾਲਾ ਫੂਡ ਪਾਇਆ, ਸਾਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ।
ਸਹੀ ਹੈ ਜੀ।
ਫਿਰ ਇਸ ਵਾਰ ਆਪਾਂ ਤਾਂ ਇਹ ਹੁਣ ਆਪਣੇ ਜਿਹੜੀ ਸਮਰ ਸੀਰੀਜ਼ ਆ ਇਸ ਵਾਰ ਲਾਂਚ ਕੀਤੀ ਹੈ।
ਠੀਕ ਹੈ ਜੀ।
ਜਿਹੜੀ ਆਪਣੇ ਇਹਦੇ ਰਿਜ਼ਲਟ ਦੀ ਗੱਲ ਆ ਨਾ, ਆਪਾਂ ਹੁਣੇ ਹੀ ਹਲੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਆ ਮੈਂ ਤੁਹਾਨੂੰ ਮੈਂ ਦਿਖਾਉਣਾ।
ਠੀਕ ਹੈ। ਹਾਂਜੀ।
ਆ ਕਸਟਮਰ ਨੇ ਆਪਣਾ ਵੀਰੇ ਦਾ ਰਾਮੂ ਵਾਲਾ ਫਰੀਦਕੋਟ ਕੋਲੇ ਪਿੰਡ ਆ, ਇਹਨਾਂ ਦਾ ਅੱਜ ਹੀ ਮੈਸੇਜ ਆਇਆ, ਇਹਨਾਂ ਨੂੰ ਨਾ ਰਿਪੀਟ ਤੇ ਆਰਡਰ ਭੇਜਣਾ ਹੈ।
ਹਾਂਜੀ।
ਇਹਨਾਂ ਨੇ ਪਹਿਲਾਂ ਵੀ ਆਪਾਂ ਤੋਂ ਲਿਆ ਸੀਗਾ। ਆ ਦੇਖੋ, ਆ ਟੂਡੇ ਤੁਸੀਂ ਦੇਖ ਲਓ, ਟੂਡੇ ਅੱਜ ਦਾ ਹੀ ਹੈ ਨਾ।
ਠੀਕ ਹੈ ਜੀ। ਹਾਂਜੀ।
ਇਹਨਾਂ ਨੇ ਇਹ ਕਹਿੰਦੇ ਵੀਰੇ ਫੀਡ ਹੋਰ ਚਾਹੀਦੀ ਆ, ਤੇ ਬਾਅਦ ਦੇ ਵਿੱਚ ਮੈਂ ਕਿਹਾ ਵੀ ਚਲੋ ਭੇਜ ਦਾਂਗੇ। ਆ ਇੱਕ ਮੈਂ ਤੁਹਾਨੂੰ ਇਹਨਾਂ ਦਾ ਸੁਣਾਉਣਾ।
ਬਾਈ ਮੈਂ ਪਹਿਲਾਂ ਵੀ ਮੰਗਾਈ ਸੀ ਫੀਡ 2.5 ਕਿੱਲੋ, ਤੇ ਆਪਣੇ ਕੋਲੇ ਛੋਟਾ ਹੀ ਹੈ ਬੱਚਾ, ਟੋਏ ਪਾਉਂਦਾ। ਤੇ ਵੈਸੇ ਫੀਡ ਤੁਹਾਡੀ ਬਹੁਤ ਵਧੀਆ ਫੀਡ ਹੈ, ਬੱਚੇ ਦੀ ਸ਼ਕਲ ਹੀ ਬਦਲ ਗਈ, ਕੋਟ ਕਾਟ ਦਾ ਪੂਰਾ ਫਰਕ ਪੈ ਗਿਆ, ਹੈਲਥ ਦਾ ਵੀ ਪੂਰਾ ਫਰਕ ਪੈ ਗਿਆ, ਬਹੁਤ ਵਧੀਆ ਠੀਕ ਹੈ ਫੀਡ ਬਾਈ। ਤੇ ਆਪਾਂ ਨੂੰ 2.5 ਕਿੱਲੋ ਚਾਹੀਦੀ ਸੀਗੀ ਬਾਈ ਯਾਰ।
ਇਹ ਡੌਗ ਨੂੰ ਨਾ ਵੀਰੇ ਸਿਰਫ 1.25 ਕਿਲੋ ਫੀਡ ਪਈ ਆ ਹਲੇ ਤੱਕ।
ਠੀਕ ਹੈ ਜੀ।
1.25 ਕਿਲੋ ਵਾਲੀ ਪੈਕਿੰਗ ਇਹਨਾਂ ਨੂੰ ਭੇਜੀ ਸੀ, ਬਟ ਉਹ ਟੋਏ ਪਾਵਾਂ ਚਲੋ ਉਹਦਾ ਮਹੀਨਾ ਇੱਕ ਲੰਘ ਗਿਆ 1.25 ਕਿਲੋ ਨਾਲ ਥੋੜੀ ਥੋੜੀ ਖਾਂਦੇ ਦਾ।
ਹਾਂਜੀ।
ਹੁਣ ਆ ਤੁਹਾਡੇ ਸਾਹਮਣੇ ਆਪਾਂ ਕਿਸੇ ਨੂੰ ਕੁਛ ਨਹੀਂ ਵੀ ਹਾਂ ਰਿਵਿਊ ਦਿਓ, ਇਹਨਾਂ ਨੇ ਸੈਂਪਲ ਹੀ ਮੇਰੇ ਕੋਲੇ ਆਰਡਰ ਦੁਬਾਰੇ ਕਰਨੀ ਸੀ, ਫਿਰ ਉਹਨਾਂ ਨੇ ਆਪ ਹੀ ਮੈਨੂੰ ਬਣਾ ਕੇ ਭੇਜੀ।
ਠੀਕ ਹੈ ਜੀ।
ਹੁਣ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਯਾਰ ਵੀਰੇ ਵੀਡੀਓ ਬਣਾ ਕੇ ਭੇਜੋ ਜ਼ਰੂਰ ਜੇ ਤੁਸੀਂ ਬਣਾ ਕੇ ਭੇਜ ਸਕਦੇ ਹੋ। ਤੇ ਯਾਨੀ ਕਿ ਰਿਜ਼ਲਟ ਦੀ ਤਾਂ ਵੀਰੇ 110% ਆਪਣੀ ਜ਼ਿੰਮੇਵਾਰੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰੇ ਜੇ ਆਪਾਂ ਹੁਣ ਮੰਨ ਲਓ ਪੈਕਿੰਗ ਵੱਡੀ ਲੈਣੀ ਆ ਤੇ ਇਹਦੇ ਹੀ 10 ਪੈਕਟ ਲੈਣੇ ਪੈਣਗੇ ਕਿ ਵੱਡੀ ਪੈਕਿੰਗ ਵੀ ਆਉਂਦੀ ਆ?
ਨਹੀਂ ਵੀਰੇ, ਆਪਣੇ ਕੋਲੇ 1.25 ਕਿਲੋ, 2.5 ਕਿਲੋ, 5 ਕਿਲੋ, 10 ਕਿਲੋ ਸਾਰਾ ਕੁਝ ਹੀ ਆਉਂਦਾ।
ਠੀਕ ਹੈ ਜੀ।
ਤੇ ਇੱਕ ਹੋਰ ਮੈਂ ਖੁਸ਼ਖਬਰੀ ਦੇਣੀ ਚਾਹੁੰਦਾ ਵੀਰੇ, ਜਿਹੜਾ ਆਪਣਾ ਇਹਦਾ ਬੀਟ ਵੈਦਰ ਦਾ ਹੀ ਸਟਾਰਟਰ ਆ, ਉਹ ਆਪਣਾ ਆਪਾਂ 15 ਕੁ ਦਿਨ ਦੇ ਵਿੱਚ ਲਾਂਚ ਕਰ ਦਾਂਗੇ।
ਹਾਂਜੀ। ਹਾਂਜੀ।
ਆਪਾਂ ਉਹਦੀ ਵੈਸੇ ਤਾਂ ਸਾਰਾ ਕੁਝ ਹੋ ਚੁੱਕਿਆ, ਉਹਦੀਆਂ ਉੱਦਾਂ ਮੈਂ ਐਡ ਤਾਂ ਪਾਤੀ ਸੀਗੀ, ਬਟ ਜਿਹੜਾ ਸੇਲ ਲਈ ਆ ਉਹ ਆਪਣਾ 15 ਦਿਨ ਦੇ ਵਿੱਚ ਆਪਾਂ ਅਵੇਲੇਬਲ ਕਰ ਦਾਂਗੇ।
ਠੀਕ ਹੈ ਜੀ। ਹਾਂਜੀ।
ਜਿਹੜਾ ਸਟਾਰਟਰ ਮਦਰ ਐਂਡ ਬੇਬੀ ਵਾਲਾ, ਜਿਹੜਾ ਛੋਟੇ 0 ਦੇ ਤੋਂ ਬੱਚੇ ਨੂੰ ਪੈਂਦਾ ਵਾ, ਜਿੱਦਾਂ ਆਪਣੇ ਆਮ ਹੀ ਇੱਕ ਦੋ ਕੰਪਨੀਆਂ ਦੇ ਜ਼ਿਆਦਾ ਸਟਾਰਟਰ ਚੱਲਦੇ ਜਿਹੜੇ ਛੋਟੇ ਬੱਚੇ ਨੂੰ ਤਿਆਰ ਕਰਨ ਵਾਲੇ, ਉਹ ਆਪਣਾ ਜਿਹੜੀ ਇਹ ਆ, ਇਹ ਤਾਂ ਪੱਪੀ ਫਾਰਮੂਲੇਸ਼ਨ ਆ ਵੀਰੇ।
ਠੀਕ। ਠੀਕ ਹੈ ਜੀ। ਹਾਂਜੀ। ਹਾਂਜੀ।
ਮੰਨ ਲਓ ਵੀ ਇਹ ਤਾਂ ਆਪਾਂ 1-2 ਮਹੀਨੇ ਤੋਂ ਉੱਪਰ ਵਾਲੇ ਬੱਚੇ ਨੂੰ ਦੇ ਸਕਦੇ ਆ, ਉਸ ਤੋਂ ਬਾਅਦ ਤਾਂ ਵੱਡੇ ਨੂੰ ਤਾਂ ਜਿੱਡੇ ਨੂੰ ਆਪਾਂ ਮਰਜ਼ੀ ਦੇ ਲਈਏ, ਯਾਨੀ ਕਿ ਸਟਾਰਟ ਹੁੰਦਾ ਇਹ ਉੱਥੋਂ।
ਹਾਂਜੀ। ਠੀਕ ਹੈ ਜੀ।
ਜਿਹੜਾ ਇੱਕ ਹੋਰ ਵੀਰੇ ਮੈਨੂੰ ਨਾ ਆਮ ਹੀ ਸਵਾਲ ਮਿਲਦਾ, ਇਹ ਹਰੇਕ ਅਗਲਾ ਕਹਿੰਦਾ ਵੀਰੇ ਯਾਰ ਤੁਹਾਡਾ ਫੂਡ ਪੱਪੀ ਆ ਵੀ ਯਾਰ ਵੀ ਅਸੀਂ ਤਾਂ ਵੱਡੇ ਨੂੰ ਪਾਉਣਾ ਵਾ।
ਹਾਂਜੀ। ਹਾਂਜੀ।
ਇਹ ਵੀਰੇ ਮੈਂ ਤੁਹਾਨੂੰ ਇੱਕ ਇੱਥੇ ਜਿਹੜੀ ਆ ਗੱਲ ਕਲੈਰੀਫਾਈ ਕਰਨਾ ਚਾਹੁੰਦਾ ਵੀ ਜਿਹੜਾ ਪੱਪੀ ਫਾਰਮੂਲੇਸ਼ਨ ਆ ਨਾ, ਹਮੇਸ਼ਾ ਅਡਲਟ ਡੌਗ ਨੂੰ ਵੀ ਪੱਪੀ ਫਾਰਮੂਲੇਸ਼ਨ ਹੀ ਪੈਂਦੀ ਹੁੰਦੀ ਹੈ।
ਹਾਂਜੀ।
ਪੱਪੀ ਫਾਰਮੂਲੇਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਛੋਟੇ ਪੱਪੀ ਨੂੰ ਹੀ ਪਊਗੀ। ਉਹਦੀ ਫਾਰਮੂਲੇਸ਼ਨ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਪੱਪੀ ਸਟੇਜ ਆ ਨਾ, ਉਹਦੇ ਤੇ ਜਾਨਵਰ ਨੂੰ ਗਰੋਥ ਐਲੀਮੈਂਟ ਚਾਹੀਦੇ ਹੁੰਦੇ ਆ ਵੀ ਉਹਦੀ ਗਰੋਥ ਵੀ ਹੋਵੇ, weight ਵੀ ਬਣੇ, ਹਾਈਟ ਵੀ ਬਣੇ। ਤੇ ਜਿਹੜਾ ਅਡਲਟ ਹੋ ਗਿਆ ਡੌਗ, ਉਹਨੂੰ ਸਿਰਫ ਮੇਨਟੇਨੈਂਸ ਚਾਹੀਦੀ ਆ। ਉਹਨੇ ਨਾ ਤਾਂ ਹਾਈਟ ਕਰਨੀ ਆ, ਨਾ ਉਹਨੇ weight ਕਰਨਾ, ਨਾ ਉਹਨੇ ਆਪਦਾ ਕੁਝ ਹੋਰ ਜਿਹੜੀ ਅੰਗ ਕੋਈ ਵੱਡਾ ਕਰਨਾ। ਬਟ ਇਹ ਜਿਹੜੀ ਪੱਪੀ ਫਾਰਮੂਲੇਸ਼ਨ ਆ, ਇਹਦੇ ਚ ਹਰੇਕ ਚੀਜ਼ ਉਹਨੇ ਵਧਾਉਣੀ ਹੁੰਦੀ ਆ। ਜਿਹੜਾ ਅਡਲਟ ਫੂਡ ਹੁੰਦਾ ਨਾ, ਉਹਦੇ ਚ ਵੀਰੇ ਫਿਲਰ ਹੁੰਦੇ ਆ। ਫਿਲਰ ਕਹਿਣ ਦਾ ਮਤਲਬ ਇੱਕ ਤਰ੍ਹਾਂ ਦੇ ਸਿਰਫ ਉਹ ਬਾਡੀ ਮੇਨਟੇਨ ਕਰਦੇ ਆ, ਭੁੱਖ ਮਿਟਾ ਦਿੰਦੇ ਆ।
ਠੀਕ ਹੈ ਜੀ।
ਉਹਨਾਂ ਨੇ ਜੇ ਤੁਹਾਡਾ 20 ਕਿਲੋ ਦਾ ਡੌਗ ਆ ਤਾਂ 21 ਦਾ ਨਹੀਂ ਕਰਨਾ, 19 ਦਾ ਤਾਂ ਹੋ ਸਕਦਾ। 20 ਤੇ 20 ਮੇਨਟੇਨ ਹੀ ਰੱਖਣਾ। ਇਸ ਲਈ ਮੇਰੀ ਰਿਕੁਐਸਟ ਆ ਵੀਰੇ ਵੀ ਜੇ ਤੁਸੀਂ ਆਪਦੇ ਡੌਗ ਨੂੰ ਹਨਾ ਪ੍ਰੋਪਰ ਜਿਹੜੇ ਨਿਊਟ੍ਰੀਸ਼ਨ ਦੇਣੇ ਆ ਤਾਂ ਪੱਪੀ ਫਾਰਮੂਲੇਸ਼ਨ ਹੀ ਪਾਇਆ ਕਰੋ। ਅਡਲਟ ਦਾ ਪਾਉਣ ਦਾ ਕੋਈ ਫਾਇਦਾ ਨਹੀਂ ਵੀਰੇ, ਉਹਦੇ 'ਚ ਸਿੰਪਲੀ ਫਿਲਰ ਹੀ ਹੁੰਦੇ ਆ, ਉਹਦੇ 'ਚ ਹੋਰ ਕੁਝ ਨਹੀਂ। ਉਹਦੇ ਨਾਲ ਤਾਂ ਵਧੀਆ ਚਾਹੇ ਤੁਸੀਂ ਰੋਟੀਆਂ ਪਾਈ ਜਾਓ।
ਠੀਕ ਹੈ ਜੀ।
ਹਾਂਜੀ, ਉਹਦੇ 'ਚ ਫਿਰ ਅਡਲਟ ਫੀਡ ਪਾਉਣ ਦਾ ਕੋਈ ਫਾਇਦਾ ਨਹੀਂ ਕਿਸੇ ਵੀ ਡੌਗ ਨੂੰ।
ਸਹੀ ਹੈ ਜੀ। ਜਿਵੇਂ ਮੰਨ ਲਓ ਵੀ ਛੋਟੇ ਬੱਚਿਆਂ ਵਾਲਾ ਵੀ ਆ ਜਾਣਾ ਵਾ, ਜਿਵੇਂ ਛੋਟੇ ਕਤੂਰੇ ਜਿਵੇਂ ਆਪਾਂ 15-20 ਦਿਨ ਦੇ ਕਤੂਰੇ ਨੂੰ ਪਾਉਣ ਲੱਗ ਜਾਂਦੇ ਆ, ਮਿਕਸੀ 'ਚ ਗ੍ਰਾਈਂਡ ਕਰਕੇ ਜਿਵੇਂ ਪਾਉਂਦੇ ਆ,
ਸਟਾਰਟਰ ਵੀ ਆ ਗਿਆ, ਹਾਂਜੀ। ਬਿਲਕੁਲ। ਉਹ -15 ਦਿਨ ਤੋਂ ਅਸਲ ਦੇ ਵਿੱਚ ਉਹਨੂੰ ਸ਼ੁਰੂ ਕਹਿੰਦੇ ਨੇ, ਮਤਲਬ ਕਹਿੰਦੇ ਵੀ ਪ੍ਰੈਗਨੈਂਸੀ 'ਚ ਵੀ ਪਾਉਣਾ ਚਾਹੀਦਾ ਉਹ। ਜਦੋਂ ਆਪਾਂ ਨੂੰ ਇੱਕ ਮਹੀਨੇ ਤੋਂ ਪਤਾ ਲੱਗ ਗਿਆ ਫੀਮੇਲ ਪ੍ਰੈਗਨੈਂਟ ਆ, ਉਦੋਂ ਤੋਂ ਫੂਡ ਸ਼ੁਰੂ ਹੋ ਜਾਂਦਾ। ਸਮਝ ਲਓ ਵੀ ਜਦੋਂ ਬੱਚੇ ਅੰਦਰ ਆ ਉਹਦੇ, ਉਦੋਂ ਤੋਂ ਉਹਨਾਂ ਨੂੰ ਬੱਚਿਆਂ ਨੂੰ
ਉਹਨਾਂ ਨੂੰ ਵੀ ਜਾਣੀ ਉਹਦੀ ਤਾਕਤ ਮਿਲਦੀ ਆ।
ਬਿਲਕੁਲ ਜੀ ਬਿਲਕੁਲ, ਤਾਂ ਹੀ ਉਹਨੂੰ ਜ਼ੀਰੋ ਡੇ ਕਹਿੰਦੇ ਨੇ, ਉਹ ਜ਼ੀਰੋ ਡੇ ਤੋਂ ਬੱਚੇ ਨੂੰ ਸ਼ੁਰੂ ਹੋ ਜਾਂਦਾ ਹੁੰਦਾ ਵਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਇਹ ਬਾਈ ਲੁਧਿਆਣੇ ਜ਼ਿਲ੍ਹੇ ਦੇ ਝੋਲਟਾ ਪਿੰਡ ਦੇ ਵਿੱਚ ਆ ਤੇ ਜਿਹੜੇ ਇੱਥੋਂ ਨੇੜੇ ਤੇੜੇ ਆ ਤੇ ਬਾਈ ਕੋਲੋਂ ਘਰੋਂ ਆ ਕੇ ਵੀ ਲਿਜਾ ਸਕਦੇ ਆ। ਤੇ ਬਾਈ ਇਹ ਇੱਥੋਂ ਤੁਹਾਡੇ ਕੋਲੋਂ ਹੀ ਮਿਲੂਗਾ ਕਿ ਜੇ ਆਨਲਾਈਨ ਬੰਦੇ ਨੇ ਮੰਗਾਉਣਾ ਜਾਂ ਕਿਸੇ ਦੁਕਾਨ ਤੋਂ ਲੈਣਾ ਵਾ?
ਨਹੀਂ, ਦੁਕਾਨ ਤੋਂ ਨਹੀਂ ਵੀਰੇ ਮਿਲਦਾ। ਦੁਕਾਨ
ਜਿਵੇਂ ਮੈਡੀਕਲ ਵਾਲੇ ਦੇ ਵੀ ਰੱਖਿਆ ਹੁੰਦਾ ਵਾ ਉਹ।
ਨਹੀਂ ਵੀਰੇ, ਆਪਣਾ ਉਹ ਸਿਸਟਮ ਹੀ ਨਹੀਂ। ਆਪਾਂ ਵਿੱਚ ਮੀਡੀਏਟਰ ਕੋਈ ਰੱਖਿਆ ਹੀ ਨਹੀਂ। ਆਪਾਂ ਸਿੱਧਾ ਡਾਇਰੈਕਟ ਕੰਜ਼ਿਊਮਰ ਨੂੰ ਹੀ ਆਪਾਂ ਫੂਡ ਦਿੰਦੇ ਆ, ਕਸਟਮਰ ਨੂੰ ਡਾਇਰੈਕਟ ਫੂਡ ਜਾਂਦਾ ਆਪਣਾ।
ਠੀਕ ਹੈ ਜੀ।
ਮਤਲਬ ਇੱਕ ਦੋ ਕੁ ਜਿਹੜੇ ਮੇਰੇ ਆਪਣੇ ਆਪ ਦੇ ਫਰੈਂਡ ਸਰਕਲ ਵਾਲੇ ਆ, ਉਹਨਾਂ ਕੋਲੇ ਆਪਣਾ ਪਿਆ, ਸ਼ਾਪ ਵਾਲਿਆਂ ਕੋਲ ਜ਼ਰੂਰ, ਅਦਰਵਾਈਜ਼ ਤੁਹਾਨੂੰ ਕਿਤੋਂ ਨਹੀਂ ਮਿਲਣਾ ਇਹ। ਜੇ ਤੁਸੀਂ ਇਹਨੂੰ ਬਾਏ ਕਰਨਾ ਤਾਂ ਵੀਰੇ Amazon ਤੇ ਤੁਸੀਂ ਬੀਟ ਵੈਦਰ ਸਿੰਪਲੀ ਲਿਖ ਕੇ ਸਰਚ ਕਰੋ, Amazon ਤੇ ਅਵੇਲੇਬਲ ਆ।
ਠੀਕ ਹੈ ਜੀ।
beatweather.com ਤੁਸੀਂ ਆਪਣੀ ਵੈਬਸਾਈਟ ਤੇ ਜਾਓਗੇ, ਉੱਥੇ ਫੂਡ ਅਵੇਲੇਬਲ ਆ। ਅਦਰਵਾਈਜ਼ ਤੁਸੀਂ ਜੇ ਸਿੱਧਾ ਸਿੰਪਲੀ ਆਰਡਰ ਪੇਂਡੂ ਆਰਡਰ ਕਰਨਾ ਤਾਂ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ, ਮੈਨੂੰ WhatsApp ਤੇ ਆਪਣਾ ਨਾਮ ਤੇ ਪਤਾ ਵਿਦ ਪਿੰਨ ਕੋਡ ਭੇਜ ਦਿਓ, ਅਸੀਂ ਤੁਹਾਨੂੰ ਫੂਡ ਭੇਜ ਦਾਂਗੇ। ਥੋੜਾ ਜਿਹਾ ਮੇਰਾ ਵੀਰ ਬਣ ਕੇ ਗੁਰੇਜ਼ ਕਰੋ ਥੋੜਾ ਜਿਹਾ, ਜੇ ਤਾਂ ਜ਼ਿਆਦਾ ਜ਼ਰੂਰੀ ਹੈ ਤਾਂ ਤੁਸੀਂ ਮੈਨੂੰ ਫੋਨ ਕਾਲ ਕਰ ਸਕਦੇ ਹੋ। ਅਦਰਵਾਈਜ਼ ਪਤਾ ਕੀ ਹੁੰਦਾ ਵੀਰੇ, ਫਿਰ ਇੱਕ ਟਾਈਮ ਤੇ ਇੱਕੋ ਹੀ ਫੋਨ ਕਾਲ ਸੁਣੀ ਜਾਂਦੀ ਆ, ਉਹ ਵਿੱਚ ਹਨਾ ਵੇਟਿੰਗ ਦੇ ਵਿੱਚ ਆਉਂਦਾ ਰਹਿੰਦਾ, ਫਿਰ ਉਹ ਮੇਥੋਂ ਵੀ ਓਨੇ ਕਸਟਮਰ ਅਟੈਂਡ ਨਹੀਂ ਹੁੰਦੇ। WhatsApp ਤੇ ਇਦਾਂ ਵੀ ਚਾਹੇ WhatsApp ਤੇ ਮੈਨੂੰ 100 ਮੈਸੇਜ ਆ ਜੇ ਲਗਾਤਾਰ, ਮੈਂ 1-2 ਮਿੰਟ ਲੇਟ ਰਿਪਲਾਈ ਕਰੂੰ, ਬਟ ਮੈਂ ਕਰੂੰਗਾ ਜ਼ਰੂਰ। ਫਿਰ ਕਾਲਾਂ ਦੇ ਵਿੱਚ ਇਹ ਹੁੰਦਾ ਹਨਾ ਵੀ ਵੇਟਿੰਗ ਦੇ ਵਿੱਚ ਆਉਂਦੀਆਂ ਰਹਿੰਦੀਆਂ, ਪਰ ਉਹ ਸੁਣਿਆ ਨਹੀਂ ਜਾਂਦਾ। ਸੋ ਇਸ ਲਈ ਮੇਰੀ ਰਿਕੁਐਸਟ ਹੈ ਵੀਰੇ ਵੀ WhatsApp ਤੇ ਮੈਨੂੰ ਜਦੋਂ ਮਰਜ਼ੀ ਤੁਸੀਂ ਆਪਣਾ ਆਰਡਰ ਮੈਸੇਜ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰੇ ਮੰਨ ਲਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਿਵੇਂ ਪੈਟ ਸ਼ਾਪ ਹੋ ਗਈ ਜਾਂ ਹੋਰ ਉੱਥੇ ਮਿਲੂਗਾ?
ਨਹੀਂ ਮਿਲੂਗਾ ਨਹੀਂ ਯਾਰ, ਮੇਰਾ ਨਾ ਮਨ ਨਹੀਂ ਵੀਰੇ। ਅਸਲ ਦੇ ਵਿੱਚ ਮੈਂ ਪਹਿਲਾਂ ਸੋਚਿਆ ਸੀਗਾ, ਮੈਂ ਜਦੋਂ ਅਸੀਂ ਪਹਿਲੀ ਵੀਡੀਓ ਕਰੀ ਸੀ ਨਾ, ਮੈਂ ਉਦੋਂ ਸੁਖਜਿੰਦਰ ਵੀਰੇ ਵਾਲੇ ਚੈਨਲ ਤੇ ਮੈਂ ਕਿਹਾ ਵੀ ਸੀਗਾ, ਮੈਂ ਕਿਹਾ ਯਾਰ ਵੀ ਆਪਾਂ ਡਿਸਟ੍ਰੀਬਿਊਟਰ ਲਾ ਦਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ,
ਬਟ ਇਹ ਨਾ ਫਿਰ ਜਿਵੇਂ ਬਾਕੀ ਤੁਹਾਨੂੰ ਪਤਾ ਵੀਰੇ, ਜਿਵੇਂ ਐਕਸਪੀਰੀਅੰਸ ਆਪਾਂ ਤਾਂ ਯਾਰ ਹੁਣ ਬਿਜ਼ਨਸ ਵਾਲਿਆਂ ਦਾ, ਆਪਾਂ ਤਾਂ ਬਿਜ਼ਨਸ ਦੀ ਬੀਵ ਨਹੀਂ ਸੀ ਪਤਾ। ਆਪਾਂ ਤਾਂ ਇੱਕ ਹਨਾ ਨਾਰਮਲ ਆਪਦੇ ਪੇਂਡੂ ਫੈਮਿਲੀ ਚੋਂ, ਜੱਟ ਫੈਮਿਲੀ ਚੋਂ ਉੱਠੇ ਹੋਏ ਬੰਦੇ ਹਨਾ।
ਠੀਕ ਹੈ ਜੀ, ਸਹੀ ਹੈ ਜੀ।
ਆਪਾਂ ਜਿਵੇਂ ਜਿਵੇਂ ਇਹ ਚੀਜ਼ ਦੇ ਵਿੱਚ ਵਿਚਰਦੇ ਆ, ਹੌਲੀ ਹੌਲੀ ਮੈਨੂੰ ਹੁਣ ਇਹਦਾ ਚੀਜ਼ਾਂ ਦਾ ਪਤਾ ਲੱਗਣ ਲੱਗ ਰਿਹਾ। ਬਟ ਨਹੀਂ ਯਾਰ, ਆਪਾਂ ਵਿੱਚ ਮੀਡੀਏਟਰ ਕੋਈ ਪਾਉਣਾ ਨਹੀਂ।
ਹਾਂਜੀ,
ਮੀਡੀਏਟਰ ਪਾਇਆ, Amazon mediator ਹੀ ਆ ਵੀਰੇ। Amazon ਐਡੀ ਪੈਟ ਸ਼ਾਪ ਆ ਵੀ ਸਾਰੇ ਕਿਤੇ ਅਵੇਲੇਬਲ ਆ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਬੰਦਾ ਲੈ ਲਵੇ।
ਠੀਕ ਹੈ ਜੀ, ਸਹੀ ਹੈ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਹੋ ਜਾਊਗਾ ਵੀ Amazon ਦਾ ਜਿਹੜਾ FBA ਆ, ਉਹਨਾਂ ਦਾ ਪ੍ਰੋਗਰਾਮ ਫੁੱਲਫਿਲਡ ਬਾਈ Amazon ਆਉਂਦਾ, ਉਹ ਨੈਕਸਟ ਡੇ ਡਿਲੀਵਰੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਦਾ ਮੈਨੂੰ ਉਹ ਆਪਾਂ ਨੂੰ ਉਹਨਾਂ ਦਾ ਆ ਚੁੱਕਿਆ ਵਾ, ਜਾਣੀ ਕਿ ਕਨਫਰਮ ਆਪਣਾ ਹੋ ਚੁੱਕਿਆ ਵਾ।
ਹਾਂਜੀ
ਉਹਨਾਂ ਦੇ ਜਿੱਦੇ ਆਪਾਂ ਉਹਨਾਂ ਦੇ ਬਸ ਉਹ ਥੋੜੀ ਮੇਰੀ ਵੀ ਘੋਲ ਆ, ਜਿੱਦੇ ਆਪਾਂ ਉਹਨਾਂ ਦੇ ਗਰਾਊਂਡ ਦੇ ਉੱਤੇ ਅਵੇਲੇਬਲ ਕਰਵਾਤਾ, ਤੁਸੀਂ ਅੱਜ ਆਰਡਰ ਕਰੋਗੇ, ਕੱਲ ਨੂੰ ਤੁਹਾਡੇ ਘਰੇ ਫੂਡ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਸਮਝ ਲਓ ਪੈਟ ਸ਼ਾਪ ਵਾਲਾ ਕੰਮ ਹੋ ਗਿਆ ਵੀ ਤੁਸੀਂ ਲੈਣ ਵੀ ਜਾਓ।
ਤੇ ਇਹ ਆਪਣਾ ਫਿਰ ਜਿਵੇਂ ਮੰਨ ਲਓ ਹੁਣ ਕਿੰਨੇ ਕੁ ਦਿਨ ਲੱਗ ਜਾਂਦੇ ਆ, ਜਿਵੇਂ ਮੰਨ ਲਓ ਵੀ ਅੱਜ?
ਹੁਣ 4 ਤੋਂ 5 ਦਿਨ ਲੱਗ ਜਾਂਦੇ ਆ ਵੀਰੇ।
ਠੀਕ ਹੈ ਜੀ,
ਵਿਦਇਨ ਪੰਜਾਬ 2 ਦਿਨ ਲੱਗਦੇ ਆ, 3 ਦਿਨ ਲੱਗ ਜਾਂਦੇ ਆ। ਜਿਵੇਂ ਹਰਿਆਣਾ, ਰਾਜਸਥਾਨ, ਇੱਥੇ ਥੋੜਾ 4-5 ਦਿਨ ਲੱਗ ਜਾਂਦੇ ਆ।
ਠੀਕ ਹੈ ਜੀ,
ਉਹ ਥੋੜੇ ਕਿਉਂਕਿ ਆਊਟ ਆਫ ਪੰਜਾਬ ਥੋੜੇ 1-2 ਦਿਨ ਜ਼ਿਆਦਾ ਲੱਗ ਜਾਂਦੇ ਆ।
ਠੀਕ ਹੈ ਜੀ,
ਬਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ Amazon ਤੋਂ ਤੁਹਾਨੂੰ ਨੈਕਸਟ ਡੇ ਆਰਡਰ ਮਿਲ ਜਾਇਆ ਕਰੂਗਾ ਜੀ, ਜਾਂ ਤੁਸੀਂ ਸਾਡੇ feedweather.com ਤੋਂ ਵੀ ਤੁਹਾਨੂੰ ਨੈਕਸਟ ਡੇ ਅਵੇਲੇਬਲ ਕਰਵਾ ਦਿਆ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੇ ਠੀਕ ਹੈ ਜੀ।
ਹਾਂਜੀ
ਮਿੱਤਰੋ, ਜਿਹੜੇ ਇੱਥੋਂ ਨੇੜੇ ਤੇੜੇ ਦੇ ਆ ਬੰਦੇ ਆਪਣੇ, ਉਹ ਤਾਂ ਬਾਈ ਨੂੰ ਨਾਲੇ ਮਿਲ ਸਕਦੇ ਆ ਤੇ ਨਾਲੇ ਬਾਈ ਦੇ ਜਾਨਵਰ ਵੀ ਦੇਖ ਸਕਦੇ ਆ ਤੇ ਇੱਥੋਂ ਆ ਕੇ ਲਿਜਾ ਸਕਦੇ ਆ।
ਹਾਂਜੀ ਹਾਂਜੀ
ਤੇ ਜਿਵੇਂ ਮਿੱਤਰੋ ਫੀਡ ਤਿਆਰ ਕਰਦੇ ਆ, ਜਿਵੇਂ ਕਹਿ ਦਿੰਦੇ ਆ ਵੀ ਫੀਡ ਆਪਾਂ ਲੈਣੀ ਆ ਕਿਸੇ ਕੰਪਨੀ ਦੀ, ਕਿਸੇ ਦੀ ਲੈਣੀ ਆ, ਜਿਵੇਂ ਪਸ਼ੂਆਂ ਦੀ ਮੈਂ ਗੱਲ ਕਰਦਾ ਹੁਣ, ਤੇ ਉਹ ਲੈਣੀ ਆ ਤੇ ਉਹਦੇ ਨਾਲ ਪਾਲਣ ਦਾ ਤੇ ਘਰ ਵਾਲੀ ਫੀਡ ਤਿਆਰ ਕਰਕੇ ਪਾਲਣ ਦਾ ਤੇ ਲੱਖਾਂ ਕੋਹਾਂ ਦਾ ਫਰਕ ਪੈ ਜਾਂਦਾ ਮਿੱਤਰੋ। ਜੇ ਇਹ ਚੀਜ਼ ਪਾਉਂਗੇ ਨਾ, ਵਾਕਈ ਤੁਹਾਨੂੰ ਪਤਾ ਲੱਗੂਗਾ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਹੀ, ਕਿਉਂਕਿ ਮੈਂ ਤਾਂ ਵੀਰੇ ਘਰੇ ਵਰਤੀ ਆ ਇਹ ਚੀਜ਼। ਠੀਕ ਹੈ ਨਾ ਜੀ। ਵੀਰੇ ਮੰਨ ਲਓ ਵੀ ਇਹਦਾ ਰੇਟ ਜਿਵੇਂ ਆਹ 1.25 ਕਿਲੋ ਆ ਤੇ ਇਹਦਾ ਰੇਟ ਕਿੰਨਾ ਕੁ?
ਹਾਂਜੀ ਹਾਂਜੀ। ਰੇਟ ਵੀਰੇ ਇਹਦਾ ਕੋਈ ਬਾਹਲਾ ਕੋਸਟਲੀ ਰੇਟ ਨਹੀਂ ਹੈਗਾ।
ਹਾਂਜੀ
ਜਿਵੇਂ ਇੱਕ ਆਮ ਸ਼ੌਂਕੀ ਬੰਦਾ ਆਪਦੀ ਦਿਹਾੜੀ ਦਾ ਇੱਕ ਬਰਗਰ ਖਾਣਾ ਛੱਡ ਦੇਵੇ ਜਾਂ ਇੱਕ ਕੋਕ ਪੀਣਾ ਛੱਡ ਦੇਵੇ, ਬਸ ਇੰਨੇ ਖਰਚੇ ਦੇ ਵਿੱਚ ਆਪਦੇ ਡੌਗ ਨੂੰ ਖੁਸ਼ ਕਰ ਸਕਦਾ।
ਹਾਂਜੀ ਹਾਂਜੀ,
ਕਹਿਣ ਦਾ ਮਤਲਬ 20-30 ਰੁਪਏ ਆਪਣੇ ਇੱਕ ਡੇਲੀ ਦੇ ਇੱਕ ਡੌਗ ਦੀ ਕੋਸਟ ਆਉਂਦੀ ਆ।
ਠੀਕ ਹੈ ਜੀ।
ਇਹ ਆਪਣਾ 550 ਰੁਪਏ ਦਾ ਪੈਕਟ ਆ ਵੀਰੇ, 1.25 ਕਿਲੋ ਵਾਲਾ, ਵਿਦ ਹੋਮ ਡਿਲੀਵਰੀ ਕੰਪਨੀ ਵੱਲੋਂ ਹਲੇ ਤੱਕ ਫ੍ਰੀ ਆ ਇਹਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਇਹਦਾ ਜਿਹੜਾ 2.5 ਕਿਲੋ ਵਾਲਾ ਪੈਕਟ ਆ ਉਹ 950 ਰੁਪਏ ਦਾ, 5 ਕਿਲੋ 1700 ਰੁਪਏ ਦਾ, ਇਸ ਤਰ੍ਹਾਂ ਕਰਕੇ ਇਹਦੀ ਪ੍ਰਾਈਸਿੰਗ।
ਠੀਕ ਹੈ ਜੀ, ਠੀਕ ਹੈ।
ਮਤਲਬ ਇਹ ਨਹੀਂ ਹੈਗਾ ਵੀਰੇ ਵੀ ਆਪਾਂ ਰੇਟ ਕੋਈ ਬਾਹਲਾ ਨਹੀਂ ਆਪਾਂ ਰੱਖਿਆ ਹੋਇਆ।
ਰੇਟ ਨਹੀਂ ਕੋਈ, ਰੇਟ ਕੋਈ ਬਾਹਲਾ ਨਹੀਂ ਮਿੱਤਰੋ, ਵੀ ਇਹ ਨਹੀਂ ਕਹਿ ਸਕਦੇ ਵੀ ਰੇਟ ਬਹੁਤ ਜ਼ਿਆਦੇ ਆ, ਰੇਟ ਤਾਂ ਬਿਲਕੁਲ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਚੀਜ਼ ਵਰਤੋਂਗੇ ਤਾਂ ਮਿੱਤਰੋ ਕਹੋਗੇ ਚੌਂ ਬੰਦਿਆਂ ਨੂੰ ਵੀ ਹਾਂ ਪਹਿਲਾਂ ਫੀਡਾਂ ਬਥੇਰੀਆਂ ਵਰਤੀਆਂ ਤੇ ਇਹੋ ਜਿਹੀ ਫੀਡ ਨਹੀਂ ਕੋਈ ਵੀ ਮਿਲੀ ਸਾਨੂੰ।
ਹਾਂਜੀ ਹਾਂ, ਬਿਲਕੁਲ ਵੀਰੇ, ਹੋਈ ਇਦਾਂ ਰਿਹਾ ਵਾ। ਜਿਵੇਂ ਹੁਣ ਮੈਂ ਕਿਸੇ ਕਸਟਮਰ ਨੂੰ ਕੋਈ ਆਰਡਰ ਭੇਜਦਾ, ਉਹ ਫਿਰ ਮੈਨੂੰ ਕਿਸੇ ਹੋਰ ਕਸਟਮਰ ਦਾ ਫੋਨ ਆਉਂਦਾ, ਮੈਨੂੰ ਦੱਸਦਾ ਵੀ ਯਾਰ ਸਾਡੇ ਫਲਾਣੇ ਰਿਸ਼ਤੇਦਾਰ ਨੇ ਪਾਇਆ ਸੀ, ਫਿਰ ਉਹਨੇ ਮੈਨੂੰ ਤੇਰਾ ਨੰਬਰ ਦਿੱਤਾ, ਵੀਰੇ ਹੁਣ ਅਸੀਂ ਵੀ ਫੂਡ ਮੰਗਾਉਣਾ।
ਹਾਂਜੀ ਹਾਂਜੀ ਹਾਂਜੀ,
ਸੋ ਇਸ ਤਰ੍ਹਾਂ ਹਨਾ ਜਿਹੜੀ ਚੰਗੀ ਚੀਜ਼ ਆ ਉਹਦੀ ਵਰਡ ਆਫ ਮਾਊਥ ਇੰਨੀ ਕ੍ਰੀਏਟ ਹੋ ਜਾਂਦੀ ਆ ਵੀ ਆਪਾਂ ਨੂੰ ਜਿਹੜੀ ਪੇਡ ਮਾਰਕੀਟਿੰਗ ਉਹਦੀ ਕਰਨ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ ਹਨਾ, ਕਿਉਂਕਿ ਉਹ ਆਪਣੀ ਮਾਰਕੀਟਿੰਗ ਜਿਹੜਾ ਆਪਣਾ ਕਸਟਮਰ ਉਹ ਆਪ ਹੀ ਕਰ ਦਿੰਦਾ।
ਠੀਕ, ਸਹੀ ਹੈ ਜੀ, ਸਹੀ ਹੈ ਜੀ।
ਹਾਂਜੀ ਹਾਂਜੀ
ਕਿਉਂਕਿ ਵੀਰੇ ਇਹ ਨਾ ਮੇਰੇ ਕੋਲੇ ਜਾਨਵਰ ਰੱਖਿਆਂ ਨੂੰ ਬਹੁਤ ਟਾਈਮ ਹੋ ਗਿਆ, ਤਕਰੀਬਨ ਮੈਂ ਨਾ ਨਿੱਕਾ ਜਿਹਾ ਹੁੰਦਾ ਹੀ ਰੱਖਦਾ ਸੀਗਾ, ਤੇ ਰੱਖੇ ਵੀ ਮੇਰੇ ਕੋਲ ਨਾ 25-25, 30-30 ਜਾਨਵਰ ਹੁੰਦੇ ਸੀਗੇ।
ਹਾਂਜੀ ਹਾਂਜੀ।
ਤੇ ਕਈ ਬੰਦਿਆਂ ਨੂੰ ਤਾਂ ਮੰਨ ਲਓ ਵੀ ਪਤਾ ਹੀ ਆ ਮੇਰੇ ਬਾਰੇ, ਤੇ ਉਹ ਮੈਂ ਹੋਰ ਫੀਡਾਂ ਵਰਤੀਆਂ, ਪਰ ਇਹੋ ਜਿਹੀ ਫੀਡ ਮੈਂ ਵਰਤੀ ਆ ਤੇ ਕਮਾਲ ਹੀ ਹੋ ਗਿਆ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਜਿਵੇਂ ਪੱਗ ਵਾਲੀ ਗੱਲ ਦੱਸ ਕੇ ਹਟਿਆ ਵਾਂ।
ਇਹਦੇ ਚ ਨਾ ਵੀਰੇ ਉਹਦੇ ਚ ਦੋ ਰੀਜ਼ਨ ਆ।
ਹਾਂਜੀ
ਹੁਣ ਜਿਵੇਂ ਇੱਕ ਤਾਂ ਇਹਦੇ ਚ ਆਪਾਂ ਇਹਦੇ ਇਨਗਰੀਡੀਐਂਟ ਤੇ ਆ ਜਾਂਦੇ ਆ ਹਨਾ।
ਹਾਂਜੀ
ਇਹਦੇ ਚ ਜਿੰਨੇ ਵੀ ਇਨਗਰੀਡੀਐਂਟ ਪਏ ਆ, ਕੰਪਨੀਆਂ ਆਪਦੀ ਕਾਸਟ ਕਟਿੰਗ ਲਈ ਕੀ ਕਰ ਰਹੀਆਂ ਨੇ, ਜਿਵੇਂ ਹੁਣ ਇੱਕ ਆਉਂਦਾ CBW ਕਹਿੰਦੇ ਆ ਉਹਨੂੰ, ਚਿਕਨ ਬੁਚਰੀ ਵੇਸਟ।
ਹਾਂਜੀ।
ਉਹਦੇ ਵਿੱਚ ਜਿਵੇਂ ਚਿਕਨ ਦੀਆਂ ਨਾੜਾਂ ਹੋ ਗਈਆਂ, ਬਾਈ ਪ੍ਰੋਡਕਟ ਕਹਿ ਲਓ ਇੱਕ ਤਰ੍ਹਾਂ ਦਾ, ਵੀ ਚਿਕਨ ਦੇ ਵਿੱਚੋਂ ਜਿਹੜਾ ਚਿਕਨ ਆ ਉਹ ਵਿਕ ਗਿਆ, ਉਹਦਾ ਜਿਹੜਾ ਬਾਈ ਪ੍ਰੋਡਕਟ ਪਿੱਛੇ ਕੁਝ ਵੀ ਬਚ ਗਿਆ ਉਹ ਇਹਦੇ 'ਚ, ਉਹ ਇਹਦੇ 'ਚ, ਕਿਉਂਕਿ ਡੌਗ ਫੂਡ ਦੇ ਵਿੱਚ ਉਹ ਅਗਲਾ ਕਹਿੰਦਾ ਵੀ ਇਹਦੇ 'ਚ ਠੋਕ ਦੇ, ਕੰਪਨੀ ਵਾਲਾ ਉਹੀ ਕੁਛ ਕਰਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਜਿਹੜਾ ਬਚਿਆ ਖੁਚਿਆ ਸਮਾਨ ਮੰਨ ਲਓ। ਠੀਕ ਹੈ ਜੀ। ਹਾਂਜੀ
ਇਹਦੇ 'ਚ ਜਿਹੜੀ ਆਪਾਂ ਇਹਦੀਆਂ ਦੋ ਤਰ੍ਹਾਂ ਦਾ ਆਪਣਾ ਇਹਦਾ ਰਿਜ਼ਲਟ ਮਿਲਣ ਦੇ ਦੋ ਰੀਜ਼ਨ ਇਹ ਆ ਵੀ ਇੱਕ ਤਾਂ ਆਪਾਂ ਇਨਗਰੀਡੀਐਂਟ ਇਹਦੇ 'ਚ ਸਪੈਸ਼ਲ ਵੀਰੇ ਮੇਰਾ ਮੂਹਰੇ ਲਿਖ ਕੇ ਲਾਇਆ ਹੋਇਆ ਵੀ ਰੀਅਲ ਇਨਗਰੀਡੀਐਂਟ ਆ, ਕੋਈ ਬਾਈ ਪ੍ਰੋਡਕਟ ਨਹੀਂ, ਕੋਈ ਇਹਦੇ 'ਚ CBW ਨਹੀਂ ਹਨਾ, ਵੇਸਟ ਕੁਛ ਨਹੀਂ ਪਾਇਆ ਹੋਇਆ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਦੂਸਰਾ ਮੇਨ ਰੀਜ਼ਨ ਇਹਦੇ ਰਿਜ਼ਲਟ ਜਿਹੜੇ ਐਕਸਟਰਾ ਹੋਣ ਦਾ, ਉਹ ਆਪਣੀਆਂ ਵੀਰੇ ਹਰਬ ਦੀ ਫਾਰਮੂਲੇਸ਼ਨ ਆ।
ਹਾਂਜੀ ਹਾਂਜੀ।
ਇਹਦੇ 'ਚ ਇਦਾਂ ਇਦਾਂ ਦੀਆਂ ਹਰਬਸ ਪਾਈਆਂ ਹੋਈਆਂ, ਜਿਵੇਂ ਚਰਾਤਾ ਹੋ ਗਿਆ ਆਪਣਾ ਹਨਾ, ਇਦਾਂ ਚਰਾਤਾ ਸਕਿਨ ਉਹਦੇ ਲਈ ਬਹੁਤ ਵਧੀਆ ਰਹਿੰਦਾ ਵਾ।
ਠੀਕ ਹੈ ਜੀ।
ਤੇ ਮਤਲਬ ਇਦਾਂ ਇਦਾਂ ਦੀਆਂ ਇਹਦੇ 'ਚ ਚੀਜ਼ਾਂ ਪਾਈਆਂ ਹੋਈਆਂ ਵੀ ਆਲ ਓਵਰ ਡੌਗ ਨੂੰ ਆਪਾਂ ਕਹਿ ਲਈਏ ਨਾ, ਹਰੇਕ ਪਾਸਿਓਂ ਡੌਗ ਨੂੰ ਅਸੀਂ ਸੋਚ ਕੇ ਉਹਦੀ ਫਾਰਮੂਲੇਸ਼ਨ ਕੀਤੀ ਵੀ ਆ ਵੀ ਇੱਕ ਡੌਗ ਨੂੰ ਉਹਦੀ ਨੀਡ ਦੀ, ਡੇਲੀ ਨੀਡ ਦੀਆਂ ਹਰੇਕ ਤਰ੍ਹਾਂ ਦੀ ਉਹਨੂੰ ਜਿਹੜੀ ਉਹਦੀ ਨਿਊਟ੍ਰੀਸ਼ਨ ਆ ਪੂਰਾ ਮਿਲੇ।
ਹਾਂਜੀ, ਸਹੀ ਹੈ। ਠੀਕ ਹੈ ਜੀ। ਤੇ ਇਹ ਵੀਰੇ ਮੰਨ ਲਓ ਵੀ ਇਹ ਗੱਲ ਮੇਰੀ ਰਹਿ ਗਈ ਪੁੱਛਣ ਵਾਲੀ, ਵੀ ਮੰਨ ਲਓ ਵੀ ਜੇ ਜਰਮਨ ਨੂੰ ਹੋਰ ਪਾਉਣਾ, ਪੱਗ ਨੂੰ ਹੋਰ ਪਾਉਣਾ, ਹੋਰ ਨੂੰ ਹੋਰ, ਕੇ ਮੰਨ ਲਓ ਵੀ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ ਜੀ, ਆਹ ਦੇਖੋ ਇਹਦੇ ਤੇ ਪਹਿਲਾਂ ਹੀ ਲਿਖਿਆ ਹੋਇਆ ਵੀਰੇ ਆਲ ਬਰੀਡ ਫਾਰਮੂਲੇਸ਼ਨ। ਇਹ ਨਾ ਆਲ ਬਰੀਡ ਜਿਵੇਂ ਇਹਨਾਂ ਦੀ ਕੋਈ ਇੰਨਾ ਜ਼ਿਆਦਾ ਡੌਗ ਆ ਨਾ, ਉਹ ਡੌਗ ਹੀ ਹੈ ਵੀਰੇ, ਉਹਨਾਂ ਨੂੰ ਕੋਈ ਜ਼ਿਆਦਾ ਇਹਨਾਂ ਦੇ ਵਿੱਚ ਨਹੀਂ ਫਰਕ ਹੁੰਦਾ, ਕਿਉਂਕਿ ਇੱਕ ਬੰਦਾ ਵੀ ਆਪਾਂ ਮੰਨ ਲਓ ਉਹ weight ਦੇ ਅਕੋਰਡਿੰਗ ਫਰਕ ਪੈਂਦਾ ਹੁੰਦਾ ਨਿਊਟ੍ਰੀਸ਼ਨ ਦਾ।
ਠੀਕ ਹੈ ਜੀ, ਸਹੀ ਹੈ ਜੀ,
ਮੰਨ ਲਓ ਵੀ ਹੁਣ ਜੇ ਤੁਹਾਡਾ weight 70 kilo ਤਾਂ ਤੁਹਾਨੂੰ ਥੋੜਾ ਨਿਊਟ੍ਰੀਸ਼ਨ ਘੱਟ ਚਾਹੀਦਾ, ਜੇ ਮੇਰਾ ਕੁਆਂਟਲ ਆ ਤਾਂ ਮੈਨੂੰ ਥੋੜਾ ਵੱਧ ਚਾਹੀਦਾ, ਬਸ ਇੰਨਾ ਫਰਕ ਹੁੰਦਾ।
ਸਹੀ ਹੈ ਜੀ, ਸਹੀ ਹੈ ਜੀ, ਸਹੀ,
ਅਦਰਵਾਈਜ਼ ਬਰੀਡ ਦਾ ਨਹੀਂ ਕੋਈ ਐਡਾ ਡਿਫਰੈਂਸ ਹੁੰਦਾ ਵੀ ਹਾਂ ਉਹ ਬਰੀਡ ਨੂੰ ਅਲੱਗ ਚਾਹੀਦਾ, ਉਹ ਅਲੱਗ ਚਾਹੀਦਾ, ਕਿਉਂਕਿ ਪ੍ਰੋਟੀਨ, ਫੈਟ, ਨਿਊਟ੍ਰੀਸ਼ਨ ਉਹ ਤਾਂ ਸਾਰਾ ਸੇਮ ਹੀ ਆ ਯਾਰ।
ਸਹੀ ਹੈ ਜੀ।
ਜਿਹੜਾ ਉਹਦਾ ਫਰਕ ਪੈਣਾ ਉਹ weight ਦੇ ਅਕੋਰਡਿੰਗ ਹੀ ਪੈਣਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜੇ ਕਿਸੇ ਨੂੰ ਵੀ ਫੀਡ ਚਾਹੀਦੀ ਆ, ਜਾਂ Amazon ਤੋਂ ਮਿਲੂਗੀ ਤੇ ਜਾਂ ਬਾਈ ਦਾ ਜਿਹੜਾ ਨੰਬਰ ਦੇਵਾਂਗੇ ਆਪਾਂ, ਤੇ ਉਹ ਤੇ ਸੰਪਰਕ ਕਰ ਲਿਓ, ਤੇ ਕਰਨਾ WhatsApp ਤੇ ਮੈਸੇਜ ਆ ਮਿੱਤਰੋ। ਜਿਹੜੇ ਹੁਣ ਇੱਥੇ ਨੇੜੇ ਤੇੜੇ ਆ, ਉਹ ਤਾਂ ਬਾਈ ਦੇ ਘਰੋਂ ਆ ਕੇ ਵੀ ਲਿਜਾ ਸਕਦੇ ਆ ਤੁਸੀਂ। ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਜਿਹਦੇ ਕੋਲੇ ਜਾਨਵਰ ਰੱਖਿਆ ਵਾ ਤੇ ਉਹਨੂੰ ਚੰਗੀ ਚੀਜ਼ ਮਿਲ ਸਕੇ। ਠੀਕ ਹੈ ਜੀ।
ਧੰਨਵਾਦ raji ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।